ਨੌਂ ਜਨਵਰੀ ਦਿਨ ਸ਼ੁੱਕਰਵਾਰ, ਅੱਜ ਦਾ ਆਪਾਂ ਵਲੌਗ ਸਟਾਰਟ ਕਰਨ ਲੱਗੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਪ੍ਰੀਤ ਸਿੰਘ, ਪਿੰਡ ਸੂਰਤੀਆ। ਸਮਾਂ ਹੋ ਗਿਆ ਜੀ ਗਿਆਰਾਂ ਵਜੇ ਦਾ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਦਿਖਾਉਣੇ ਆ ਤੁਹਾਨੂੰ ਅੱਜ ਦਾ ਕੰਮਕਾਰ। ਹੁਣ ਆਪਾਂ ਚੱਲਦੇ ਹਾਂ ਖੇਤ ਜੀ ਹਰਾ ਲੈਣ।
ਤੇ ਇੱਧਰ ਦੋ ਨੌਜਵਾਨ ਖੜੇ ਹੈਗੇ ਇੱਧਰ,
ਆਹ ਦੋ ਨੌਜਵਾਨ, ਆਪਣਾ ਵੱਡਾ ਭਾਈ ਗੁਰ ਗੁਰਬਰਾੜ ਤੇ ਆਪਣਾ ਆੜੀ ਮਿੱਤਰ ਲਵਲੀ।
ਸਤਿ ਸ੍ਰੀ ਅਕਾਲ ਜੀ।
ਲਵਲੀ।
ਹਾਂ,
ਸਾਡੇ ਦੋਨਾਂ ਵੱਲੋਂ ਭਾਈ ਸਤਿ ਸ੍ਰੀ ਅਕਾਲ ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਭੈਣਾਂ ਨੂੰ। ਸਵਾਗਤ ਆ ਅੱਜ ਦੇ ਮਨਪ੍ਰੀਤ ਦੇ ਨਵੇਂ ਬਲੌਗ ਦੇ ਵਿੱਚ।
ਨਵੇਂ ਵਲੌਗ 'ਚ ਜੀ।
ਹਾਂਜੀ,
ਤੇ ਅਸੀਂ ਅੱਜ ਤਾਂ ਬਈ ਉਹ ਦੋਨਾਂ ਜਣਿਆਂ ਦਾ ਸਲਾਹ ਕਰ ਰੱਖੀ ਸੀ ਭੈਣ ਕੋਲੇ ਜਾ ਕੇ ਆਉਣਾ ਸੀ, ਇਹਨੇ ਵੀ ਜਾਣਾ, ਫਿਰ ਮੈਂ ਵੀ ਸਾਈਕਲ ਸਫ਼ਰ ਤੇ ਜਾਣਾ। ਸਾਨੂੰ ਆਇਆ ਵੀ ਚੱਲ ਮਿਲ ਆਵਾਂਗੇ ਮਾੜਾ ਜਿਹਾ, ਨਾਲੇ ਉਹ ਹੁੰਦਾ ਨਾ ਸ਼ਗਨ ਵਿਹਾਰ ਲੋਹੜੀ ਦਾ ਸਮਾਨ ਦੇ ਆਵਾਂਗੇ ਭੈਣ ਨੂੰ।
ਤੇ ਮੈਂ ਤਾਂ ਕਿਹਾ ਸੀਗਾ ਵੀ ਤੁਸੀਂ ਵਗ ਜਾਓ, ਮੈਂ ਲਿਆਉਣਾ ਇਕੱਲਾ ਹਰਾ, ਤੇ ਇਹ ਕਹਿੰਦਾ ਚੱਲ ਵੀ ਅਸੀਂ ਠਹਿਰ ਕੇ ਜਾਵਾਂਗੇ ਹਜੇ, ਠੰਡ ਵਾਲੀ ਹੈ, ਇੱਕ ਠੰਡ ਬਹੁਤ
ਤੇ ਹਾਂ
ਹਾਂ, ਦਾ ਦਿਨ ਦਾ ਨਿਕਲੇ, ਸੂਰਜ ਨਿਕਲੇ।
ਜ਼ਿਆਦਾ ਹੋ ਰਹੀ ਹੈ ਜੀ।
ਉਹ ਫਿਰ ਬਾਈ ਹਰਾ ਇਕੱਲੇ ਨੂੰ ਵੀ ਐ ਬਾਬਾ ਫਿਰ ਲਾਉਣਾ ਹੁੰਦੇ ਤਿੰਨ ਚਾਰ ਪੰਡਾਂ ਆਈਆਂ, ਲੱਗਦਾ ਬਾਹਲਾ ਟਾਈਮ ਲੱਗ ਜੂ ਇਕੱਲੇ ਨੂੰ। ਫਿਰ ਐਂ ਜੇ ਲੱਗਦਾ ਹੁੰਦਾ, ਮੈਂ ਕਿਹਾ ਚੱਲ ਵੀ ਨਾਲ ਵਢਾ ਲਿਆਉਣੇ ਜਾ ਕੇ। ਤੇ ਲਵਲੀ ਤਾਂ ਕਹਿੰਦਾ ਮੈਂ ਤਿਆਰੀ ਕਰਦਾ, ਕੋਈ ਬੈਗ 'ਚ ਕੱਪੜੇ ਕੁੱਪੜੇ ਪਾ ਕੇ ਦੇਖਦਾ ਉਹੋ ਜਿਹਾ ਮਾਹੌਲ ਜਾਂ ਕੋਈ, ਨਾਲੇ ਪਤਾ ਲੱਗ ਜਾਂਦਾ ਕੀ ਕਮੀ ਰਹਿ ਗਈ ਬਈ ਜਦੋਂ ਸਮਾਨ ਇਕੱਠਾ ਕਰ ਲੈਂਦੇ ਆ, ਕੋਈ ਸਮਾਨ ਲਿਆਉਣ ਵਾਲਾ ਰਹਿ ਗਿਆ।
ਹਾਂਜੀ,
ਤੇ ਰੇਹ ਦੇ ਗੱਟੇ ਰੱਖਿਆ, ਇਹ ਹੈਪੀ ਨੇ ਸੱਟਣੇ ਆ।
ਹਾਂ, ਹੈਪੀ ਨੇ ਹਰੇ ਰੱਖਤੀ, ਉਹ ਆ ਵਗ ਗਿਆ ਤੇ ਅਸੀਂ ਜਾਂਦੇ ਆਂਗੇ ਮੋਟਰਸਾਈਕਲ ਲੈ ਕੇ।
ਤੇ ਹਾਂ
ਤੇ ਸਾਨੂੰ ਆਹ ਰੇਹੜੀ ਦਾ ਬਹੁਤ ਹੋਗਾ, ਇਹ ਆਪਣੇ ਮਿੱਤਰ ਦੀ ਰੇਹੜੀ ਲਵਲੀ ਦੀ।
ਇਹਦੀ ਆ ਭਾਈ ਇਸ ਨੌਜਵਾਨ ਦੀ।
ਇਹ ਹੁਣ ਹਵਾ ਹਵਾ ਟਾਇਰ ਟੂਰ ਜੇ ਆਪਾਂ ਪਵਾ ਲਏ, ਇਹਦੇ ਨਿਕਲੀ ਖੜੀ ਸੀ ਹਵਾ, ਬਾਹਲੇ ਟਾਈਮ ਦੀ ਖੜੀ ਸੀ। ਤੇ ਹੁਣ ਆਪਾਂ ਟਰੈਕਟਰ ਲੈ ਕੇ ਜਾਂਦੇ ਆ, ਆਪਾਂ ਤੀਜੇ ਦਿਨ ਟਰੈਕਟਰ ਲੈ ਕੇ ਜਾਂਦੇ ਆ, ਤੇ ਇਹ ਖਰਚਾ ਪਾ ਆਉਂਦਾ ਆਪਾਂ ਨੂੰ ਡੇਢ ਦੋ ਸੌ ਦਾ। ਤੇ ਇਹ ਹੁਣ ਆਪਣੀ ਦੋ ਦਿਨਾਂ ਦਾ ਆਪਾਂ ਇਕੱਠਾ ਹਰਾ ਲਿਆਉਣੇ ਆ, ਦੋ ਦੋ ਪੰਡਾਂ, ਚਾਰ ਪੰਡਾਂ ਲਿਆਉਣੇ ਆ। ਤੇ ਇਹ ਮੁੜ ਆਉਂਦੀ ਆ ਤੀਹ ਕੁ ਰੁਪਈਆਂ ਚ ਮੋਟਰਸਾਈਕਲ ਮੁੜਿਆ ਆਉਂਦਾ ਹੋਊਗਾ ਸ਼ਾਇਦ, ਹਨਾ, ਇੰਨਾ ਕੀ ਖਾਂਦਾ ਹੋਊਗਾ,
ਬਸ ਇੰਨਾ ਹੀ ਖਾਂਦਾ ਉਹ ਐ ਚੱਲ ਊਂ ਤਾਂ ਐ ਲਾ ਲਾ ਬਈ ਦਸ ਕੁ ਰੁਪਈਆਂ ਦਾ ਵੀ ਨੀ ਮੱਚਦਾ ਜੀ। ਐ ਤੇ ਐ ਲਾ ਲਓ ਵੀ ਲੋਡ 'ਚ ਲਿਆਉਣੇ ਆ ਹਨਾ, ਵੀ ਮਾੜਾ ਜਿਹੋ ਜਿਹਾ ਜ਼ੋਰ ਲੱਗਦਾ ਗੇਅਰ ਛੋਟਾ ਹੋ ਜਾਂਦਾ ਇੱਕ ਦੋ ਨੰਬਰ ਉਹਦਾ,
ਵਜਨ ਹੋ ਜਾਂਦਾ। ਆਪਣਾ ਖੇਤ ਚਾਰ ਪੰਜ ਕਿਲੋਮੀਟਰ ਪੈ ਜਾਂਦਾ ਹੋਊਗਾ ਘਰ ਤੋਂ ਲੈ ਕੇ।
ਹਾਂ ਉਹੀ ਜਿਹਾ ਫਿਰ ਵੱਧ ਖਾ ਜਾਂਦਾ। ਤੇ ਉਹ ਨਹਿਰ ਟੱਪ ਕੇ ਪਰਲੇ ਖੇਤ ਹਰਾ ਬੀਜਦੇ ਹੁੰਦੇ ਆ। ਤੇ ਇੱਧਰਲੇ ਜਿਹੜੇ ਨੇੜੇ ਖੇਤ ਨੇਗੇ, ਇੱਥੇ ਜਾੜਾ ਵਾਲਾ ਬਈ ਗਾਈਆਂ ਦਾ ਜਾਂ ਮਤਲਬ ਕੋਈ ਪਿੰਡ ਵਾਲਿਆਂ ਦਾ ਉਹੋ ਜਿਹਾ ਹੋ ਜਾਂਦਾ, ਉਹ ਤਾਂ ਕਰਕੇ ਫਿਰ ਨੇੜੇ ਬੀਜਦੇ ਨਹੀਂਗੇ, ਉੱਧਰ ਠੀਕ ਰਹਿੰਦਾ ਗਾ ਉੱਥੇ।
ਹੂੰ ਹੂੰ
ਤੇ ਬਾਕੀ ਭਾਈ ਮੈਂ ਪਹਿਲਾਂ ਅਸੀਂ ਹੁਣੀ ਸਲਾਹ ਕਰੀ ਸੀ ਉੱਥੇ ਜਾਣ ਦੀ ਭੈਣ ਕੋਲੇ, ਫਿਰ ਮੈਂ ਹੈਪੀ ਨੂੰ ਕਹੀ ਬੈਠਾ ਸੀ ਅੱਜ ਮੈਂ ਵੀਡੀਓ ਸ਼ੁਰੂ ਕਰੀ, ਭਾਈ ਹੈਪੀ ਦੀ ਕਲਾਕਾਰੀ ਸੁਣਾਊ ਤੁਹਾਨੂੰ ਆਪਣੇ ਵਾਲੀ ਵੀਡੀਓ 'ਚ ਇੱਕ ਅੱਧਾ ਗਾਣਾ ਵੀ ਮਨਪ੍ਰੀਤ ਵਾਲੇ ਬਲੌਗ 'ਚ ਵੀ ਸੁਣਾ ਦਿਆਂਗੇ।
ਹਾਂ, ਵਧੀਆ ਗਾਉਂਦਾ ਗਾ।
ਤੇ ਵੀ ਉਹ ਪੁਰਾਣੇ ਕਲਾਕਾਰਾਂ ਵਾਲੇ ਗਾਣੇ ਬਹੁਤ ਸੋਹਣੇ ਗਾਉਂਦਾ। ਖੇਤ ਗਿਆ ਉੱਥੇ ਮੈਂ ਖੁੱਲੇ ਜਿਹੇ ਮਾਹੌਲ 'ਚ ਕਲਾਕਾਰੀ ਹੋ ਜਾਊਗੀ। ਤਾਂ ਹੁਣ ਚੱਲਦੇ ਆਂ ਗੱਡੀ ਜੋੜ ਕੇ ਖੇਤ ਤੇ ਉੱਥੋਂ ਦਾ ਨਜ਼ਾਰਾ ਭਾਈ ਮਨਪ੍ਰੀਤ ਨਾਲ ਨਾਲ ਦਿਖਾਉਂਦਾ ਜਾਊਗਾ।
ਹੂੰ ਹੂੰ ਠੀਕ ਹੈ ਜੀ,
ਚੱਲ
ਚੱਲ ਗਏ।
ਹੋਰ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਬੇਟੀ।
ਲਿਆਉਣਾ ਮੋਟਰਸਾਈਕਲ।
ਪਹੁੰਚ ਗਏ ਜੀ ਖੇਤ। ਮੈਂ ਤੁਰ ਕੇ ਆ ਗਿਆ ਇੱਧਰ ਉੱਥੇ ਉਤਰ ਕੇ, ਤੇ ਆਪਣਾ ਵੱਡਾ ਭਾਈ ਆ ਰਿਹਾ ਗੁਰਬਰਾੜ। ਇਹ ਦੋ ਟਾਇਰਾਂ ਵਾਲੀ ਰੇਹੜੀ ਮੋਟਰਸਾਈਕਲ ਨੂੰ ਬਹੁਤ ਤੰਗ ਕਰਦੀ ਆ। ਸੜਕ ਛੁੜਕ ਤੇ ਸੌਖੀ ਆ, ਜਿਹੜੇ ਕੱਚੇ ਰਸਤਿਆਂ 'ਚ ਬਹੁਤ ਤੰਗ ਕਰਦੀ ਆ ਇਹ। ਡੋਲੇ ਜੇ ਮਰੀ ਜਾਂਦਾ ਮੋਟਰਸਾਈਕਲ। ਕਿਵੇਂ ਆ ਚਲਾਉਣੀ, ਕਿਵੇਂ ਲੱਗਦੀ ਆ ਚਲਾਉਣੀ?
ਹਾਂ, ਮੋਟਰਸਾਈਕਲ ਤੇ ਬੈਠਾ
ਮੈਂ ਕਿਹਾ ਤੰਗ ਬਹੁਤ ਕਰਦੀ ਆ ਇਹ।
ਮੇਮਣਾ ਆ ਰਿਸਕੀ ਆ ਬਾਈ ਕੰਮ ਤਾਂ ਥੋੜਾ ਜਿਹਾ, ਪਰ ਡੱਗ ਜਿਹਾ ਲਾ ਦਿੰਦੀ ਆ ਹਿਸਾਬ ਸਿਰ ਚਲਾਉਂਦਾ ਬੰਦਾ।
ਹਾਂ, ਸੜਕ ਛੁੜਕ ਤੇ ਠੀਕ ਆ।
ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਸਤਿ ਸ੍ਰੀ ਅਕਾਲ ਜੀ।
ਵਾਹ ਜੀ ਵਾਹ।
ਨਿਕਲਿਆ ਹੀ ਧੁੱਪ ਜੀ ਅੱਜ ਬਹੁਤ ਸੋਹਣੀ। ਠੰਡ ਠੁੰਡ ਜੀ ਕਿਧਰੇ ਉੱਡ ਗਈ ਹੈ ਨਾ।
ਠੰਡ ਜੀ ਦਾ ਬਸ ਸੂਰਜ ਮਾੜਾ ਜਿਹਾ ਜੋਸ਼ ਦਿਖਾਉਣ ਦੀ ਦੇਰ ਹੁੰਦੀ ਆ।
ਤੇ ਉਹ ਦਵਾਈ ਵੀ ਕਰਨੀ ਸੀ ਆਪਾਂ
ਤੇ ਜਿਵੇਂ ਆਪਣੀ ਵੀਡੀਓ 'ਚ ਬਾਈ ਗੱਲ ਕਰੀ ਜਾਂਦਾ ਸੀਗਾ ਕੋਈ ਮੇਰੇ ਵਰਗੇ ਬਾਈਆਂ ਨੇ ਜਿਹਨਾਂ ਨੇ ਦਵਾਈ ਨਹੀਂ ਕਰੀ, ਦੋ ਕੁ ਦਿਨ ਮੌਕਾ ਗਾ, ਅਗਲੇ ਦੋ ਦਿਨ ਉਮੀਦ ਹੈਗੀ ਹੈ ਕਿ ਧੁੱਪ ਲੱਗੂਗੀ ਤੇ ਢੋਲ ਢੋਲੀਆਂ ਭਾਈ ਆਪਦੀਆਂ ਕੱਸ ਲਓ।
ਆਪਾਂ ਤਾਂ ਅੱਜ ਹੀ ਕਰਦੇ, ਤੁਸੀਂ ਉੱਧਰ ਜਾਣਾ, ਚੱਲ ਕੋਈ ਨਾ ਹੁਣ ਕੱਲ ਨੂੰ ਦੇਖਾਂਗੇ।
ਤੜਕੇ ਕਰ ਦਿਆਂਗੇ, ਕੱਲ ਨੂੰ ਵੀ ਹੈਗੀ ਆ ਸੰਭਾਵਨਾ, ਕੱਲ ਤੇ ਪਰਸੋਂ ਵੀ ਤਿੰਨ ਕੁ ਦਿਨ ਸੂਰਜ ਨੇ ਦੇਣੇ ਆ ਦਰਸ਼ਨ।
ਚਲੋ ਦੇਖੀ ਜਾਊ ਫਿਰ ਹੁਣ ਕੀ ਬਣਦਾ ਕੱਲ ਨੂੰ, ਧੁੱਪ ਲੱਗਦੀ ਆ ਜਾਂ ਨਹੀਂ।
ਹਾਂ, ਟੇਕ ਲਾ ਮੱਥਾ।
ਤੇ ਵੱਢਦੇ ਆ ਹਰਾ ਹੁਣ ਆਪਾਂ, ਫਿਰ ਚੱਲਦੇ ਆ ਫਿਰ ਘਰ ਨੂੰ।
ਵਾਹਿਗੁਰੂ ਜੀ। ਉਹ ਪਰਲੀ ਚ ਘਾਟਾ ਵਿਚਾਲੇ ਵਾਲੀ ਪੰਡ ਚ
ਖੁੱਲਾ ਹੀ ਧਰ ਲੈਂਦੇ ਆ।
ਬਸ ਆ ਪੰਡ ਕਰਿਆ ਗਿਆ, ਊ ਵਾਲੇ ਖੁੱਲਾ ਰੱਖ ਲੈਨੇ ਆ।
ਸਮਾਂ ਹੋਇਆ ਜੀ ਬਾਰਾਂ ਵੱਜ ਕੇ ਪੰਜਾਹ ਮਿੰਟ। ਪਹੁੰਚ ਗਏ ਆਪਾਂ ਹਰਾ ਲੈ ਕੇ ਘਰੇ। ਰੇੜੀ ਕੱਢ ਦਈਏ ਇੱਕ ਮਿੰਟ, ਪਾਪੇ ਨੇ ਮੋਟਰਸਾਈਕਲ ਲੈ ਕੇ ਜਾਣਾ। ਆ ਕਿੱਲੇ ਪਾਇਓ ਆਪਾਂ।
ਯਾਰ ਚੱਕੀ ਉਹ।
ਹਾਂ, ਇਹ ਲੈ ਜਾਣਾ। ਪਹੁੰਚ ਗਏ ਘਰ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਆ ਗਏ ਹਰਾ ਲੈ ਕੇ।
ਵੱਢ ਲਏ ਹਰਾ। ਹਾਂ, ਅੱਜ ਧੁੱਪ ਅੱਜ ਧੁੱਪ ਬਹੁਤ ਸੋਹਣੀ ਲੱਗੀ ਅੱਜ।
ਜਿਉਂਦੇ ਰਹੋ, ਤੁਹਾਡੀ ਵੱਡੀ ਉਮਰ ਹੋਵੇ ਪਰਮਾਤਮਾ। ਧੁੱਪ ਤਾਂ ਬਾਹਲੀ ਸੋਹਣੀ ਅੱਜ ਤਾਂ, ਬੱਦਲ ਤਾਂ ਆਉਂਦਾ।
ਤੇ ਅੱਜ ਜਿਨ੍ਹਾਂ ਨੇ ਭੈਣ ਕੋਲ ਜਾਣਾ ਵੀ ਆਪਾਂ ਦਵਾਈ ਕਰ ਦਿੰਦੇ ਅੱਜ।
ਹੋਰ ਚੱਲ, ਦਵਾਈ ਤਾਂ ਸਵੇਰੇ ਹੋ ਜੂਗੀ। ਹੁਣ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਭਾਈ।
ਹਾਂ, ਲਵਾ ਦਿਓ ਹਾਜ਼ਰੀ ਤੁਸੀਂ ਵੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖੋ ਤੇ ਛੋਟੇ ਭਰਾ ਨਾਲ ਵੱਧੋ ਵੱਧ ਲੜੋ ਰਲੋ ਤੇ ਬਹੁਤ ਰਲੇ ਹੋ। ਤੇ ਮੇਰਾ ਬਹੁਤ ਜਦੋਂ ਚੈਨਲ ਖੋਲਿਆ ਬਾਹਲਾ ਚਿੱਤ ਖੁਸ਼ ਹੋਇਆ। ਮੈਂ ਕਿਹਾ ਛੋਟੇ ਭਰਾ ਦੇ ਤਾਂ ਕੰਮ ਚੰਗੇ ਨੇ, ਬਹੁਤ ਵਧੀਆ ਚੱਲਿਆ ਚੈਨਲ।
ਹਾਂ,
ਤੇ ਧੰਨਵਾਦ ਭਾਈ ਤੁਹਾਡੇ ਸਾਰਿਆਂ ਦਾ।
ਬਹੁਤ ਜੁੜ ਗਏ ਆਪਣੇ ਨਾਲ, ਬਹੁਤ ਪਿਆਰ ਮਿਲਿਆ।
ਹਾਂ, ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਉਹਨਾਂ ਨੂੰ ਜਿੰਨੇ ਜੁੜੇ ਨੇ ਸਾਰਿਆਂ ਨੂੰ ਧੰਨਵਾਦ ਬਾਹਲੀ ਬਾਹਲਾ।
ਧੰਨਵਾਦ ਜੀ। ਸਮਾਂ ਦੋ ਵੱਜ ਕੇ ਪੰਤਾਲੀ ਮਿੰਟਾਂ ਦਾ, ਚੱਲ ਪਏ ਚੋਬਰ ਭੈਣ ਕੋਲੇ ਲੋਹੜੀ ਦਾ ਸਮਾਨ ਦੇਣ, ਬੰਬੂ ਘਾਟ ਤੇ ਜਾਣਗੇ।
ਬੰਬੂ ਕਾਟ ਦੇ ਤੜਕੇ ਅਸੀਂ ਇਹਦੇ ਨਾਲ ਭਾਈ ਡੀਲ ਕਰੀ ਸੀਗੀ ਵੀ ਮੈਂ ਕਿਹਾ ਜੇ ਤਾਂ ਭਾਈ ਸੂਰਜ ਨਾ ਹੋਇਆ ਤਾਂ ਆਪਾਂ ਕਾਰ ਤੇ ਜਾਵਾਂਗੇ, ਜੇ ਸੂਰਜ ਦਿਖਦਾ ਹੋਇਆ ਫਿਰ ਆਪਾਂ ਮੈਂ ਕਿਹਾ ਮੋਟਰਸਾਈਕਲ ਤੇ ਜਾਵਾਂਗੇ।
ਤੇ ਲੋਈ ਲੂਈ ਲੈ ਜਾਓ, ਠੰਡ ਤਾਂ ਆਉਂਦੇ ਵੇਲੇ ਵੱਧ ਜੂਗੀ, ਹੁਣ ਤਾਂ ਧੁੱਪ ਜੇਗੀ ਆ।
ਹਨਾ,
ਗੱਲ ਪੱਕੀ ਹੈ ਜੀ।
ਥੱਲੇ ਧਰ ਲਿਓ ਭਲਾ, ਨਹੀਂ ਇਹਦੇ ਉੱਤੇ ਨਹੀਂ ਲੈਣੀ।
ਖਾਣਾ ਬੰਦਾ
ਚੱਕ ਲਾ ਲੋਈ ਇੱਕ। ਤੇ ਬਈ ਧੁੱਪ ਨਿਕਲੀ ਆ, ਥੋੜਾ ਜਿਹਾ ਠੀਕ ਆ ਮੌਸਮ। ਤੇ ਨੀਰੇ ਚਾਰੇ ਵਾਲੀ ਡਿਊਟੀ ਇਸ ਚੋਬਰ ਦੀ ਹੈ।
ਹੂੰ
ਜਦੋਂ ਮੈਂ ਨਹੀਂ ਘਰੇ ਹੁੰਦਾ ਉਦੋਂ ਮਨਪ੍ਰੀਤ ਤੇ ਹੁੰਦਾ ਸਾਰਾ ਕੰਮ।
ਬਸ ਬਸ ਲਾਉਣੇ ਆ ਡਿਊਟੀ ਆਪਾਂ। ਰੇੜੀ ਆਪਣੀ ਲੱਦੀ ਖੜੀ ਆ, ਹੁਣ ਟੋਕਾ ਕਰਨੇ ਪਹਿਲਾਂ ਤਾਂ।
ਹਾਂ, ਤੇ ਇੱਧਰ ਭਾਈ ਲੋਈ ਦੇ ਦੇ ਤੇ ਨੌਜਵਾਨ ਨੇ।
ਤੂੰ ਲਏਗਾ
ਲੋਈ ਲੈ ਉੱਤੇ ਲੈ ਕੇ ਬਹਿ ਜੀ ਮਗਰ,
ਨਹੀਂ, ਤੂੰ ਐਂ ਚੱਕ ਲੈ,
ਹੈਂ?
ਉੱਤੇ ਹੀ ਲੈਂਦਾ।
ਹੁਣ ਤਾਂ ਫਿਰ ਕਿਹੜਾ ਉਹੀ ਆ।
ਉਹ ਫੇਰ ਲੈ ਲਾਂਗੇ। ਹਜੇ ਤਾਂ ਥੋੜਾ ਹੈਗਾ ਨਗਾਸ ਜਿਹਾ, ਜੇ ਠੰਡ ਲੱਗਣ ਲੱਗੀ ਲੈ ਲਾਂਗੇ।
ਅੱਛਾ ਠੀਕ ਆ,
ਕੋਟ ਥੱਲੇ ਸਵਾਟਰ ਪਾਇਆ ਨਾਨੀ ਵਾਲਾ।
ਠੀਕ ਆ, ਝੋਲਾ ਚੱਕ ਲਓ ਆਪਣਾ ਅਸਲ ਸਮਾਨ ਵਾਲਾ।
ਭੁੱਲਣਾ ਜੀ।
ਹੋਰ
ਜਿੱਪ ਲਾ ਲਾ, ਖੜ ਜਾ।
ਸਮਾਨ ਭੁੱਲ ਰਾਹ ਚੋਂ ਵੀ ਲੈਣਾ, ਯਾਦ ਕਰਾਈ ਯਾਰ, ਫਲ ਵੀ ਲੈਣਾ ਸੱਚ।
ਹਾਂ, ਕੋਈ ਤਾਂ ਕੇਲੇ ਦੇ ਭਰਸੇ ਹੁੰਦਾ ਆ ਬੋਚੇ ਲਗਾ ਰੇੜੀ ਤੋਂ।
ਠੀਕ ਹੈ।
ਠੀਕ ਹੋ?
ਚੰਗਾ।
ਨੀਰਾ ਚਾਰਾ ਪਾਤਾ ਜੀ ਆਪਾਂ ਪਸ਼ੂ ਬੰਨ ਤੇ ਖੁਰਲੀਆਂ ਤੇ। ਤੇ ਹੁਣ ਆਪਾਂ ਕਰਦੇ ਆਂ ਬਰਮੇ ਨੂੰ ਗਲੀਸ। ਇੱਧਰ ਆਪਣਾ ਨਵੀਂ ਮਿੱਤਰ। ਹੋਰ ਕਿਵੇਂ ਆ ਨਵੀਂ?
ਵਧੀਆ ਵਧੀਆ।
ਠੀਕ ਆ, ਠੀਕ ਆ ਜੀ। ਤੇ ਆ ਭਾਈ ਆਪਣੇ ਗਲੀਸ ਦਾ ਨਾ ਹੁਣ ਕਰਦੇ ਆਂ ਫੁੱਲ ਇਹਨਾਂ ਨੂੰ ਪਹਿਲਾਂ, ਫੇਰ ਦਿਖਾਉਣੇ ਆ ਤੁਹਾਨੂੰ। ਪਹੁੰਚ ਗਏ ਆਪਾਂ ਬਰਮੇ ਕੋਲੇ। ਇਹਨੂੰ ਆਈ ਨੂੰ ਹੋ ਗਏ ਪੰਜ ਸਾਲ। ਨਾਲ ਦੇ ਬੈਰਿੰਗਾਂ ਨਾਲ ਦਾ ਕਰੋਸਾ ਚੱਲਿਆ ਹੀ ਬਹੁਤ ਇਹ। ਤੇ ਗਲੀਸ ਗਲੂਸ ਆਪਾਂ ਕਰਦੇ ਰਹਿਣੇ, ਇਸ ਕਰਕੇ ਕੋਈ ਬੈਰਿੰਗ ਨਹੀਂ ਬਦਲਿਆ, ਕੋਈ ਕਰੋਸ ਨਹੀਂ ਬਦਲਿਆ, ਸਾਰਾ ਕੁਛ ਨਾਲ ਦਾ। ਇਹ ਆਪਾਂ ਫੱਗੂ ਤੋਂ ਬਣਾਇਆ ਸੀਗਾ, ਸਰਸੇ ਦਾ ਪਿੰਡ ਫੱਗੂ। ਹਾਂਜੀ ਲੈ ਜਾਓ। ਖਰਾਬ ਹੋ ਰਿਹਾ ਨਿਪਲਾਂ।
ਨਾ ਕਰਦੇ ਥੋੜੀ ਹੋਰ। ਲਓ ਕਰਤੀ ਗਲੀਸ ਆਪਾਂ ਵਰਮੇ ਨੂੰ ਰੈਡੀ ਕਰਤਾ। ਪਰਸੋਂ ਵਾਰੀ ਆਪਣੀ। ਉਹ ਹੈਪੀ ਨੇ ਪਹਿਲਾਂ ਹੀ ਪਾ ਕੇ ਖੜਾਤਾ ਸੀਗਾ ਟਰੈਕਟਰ ਮਗਰ, ਉਧਰੋਂ ਪਾ ਲਿਆ ਸੀ ਕਾਲੇ ਘਰੋਂ।
ਥੋੜਾ ਉਹ ਹੋ ਜੂ।
ਇੱਧਰ ਵੱਡੀ ਮੰਮੀ ਆਪਣੀ।
ਨਹੀਂ ਕਹਿੰਦਾ ਕਿ ਠਰ ਜਾਂਦਾ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਭਾਈ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਕਮੈਂਟ, ਸ਼ੇਅਰ, ਲਾਇਕ ਜ਼ਰੂਰ ਕਰਿਆ ਕਰੋ। ਫੇਸਬੁੱਕ ਫੇਸਬੁੱਕ ਨੂੰ ਦੇਖੋ ਤਾਂ ਫੋਲੋ ਵੀ ਕਰ ਦਿਆ ਕਰੋ।
ਫੇਸਬੁੱਕ ਤੇ ਆਪਾਂ ਤਾਂ ਹਜੇ ਪਾਉਂਦੇ ਨਹੀਂ ਵੀਡੀਓ, ਚੱਲ ਪਾਉਣ ਲੱਗ ਜਾਂਗੇ ਠਹਿਰ ਕੇ।
ਅੱਛਾ, ਚੱਲ ਕੋਈ ਨੀ।
YouTube ਤੇ ਪਾਉਣੇ ਇਕੱਲੀ ਹਜੇ ਸਟਾਰਟ ਹੀ ਕਰਿਆ ਕੰਮ।
ਅੱਛਾ ਅੱਛਾ ਅੱਛਾ, ਆ ਗਈ ਪੋਤੀ
ਤੇ ਹਾਂ, ਆ ਸਾਹਿਬਪ੍ਰੀਤ ਕੌਰ ਆਪਣੀ ਭਤੀਜੀ।
ਤੇ।
ਹਾਂ, ਇਹ ਬੱਚੀ ਹੈ ਆਪਣੀ।
ਆ ਬੱਚਾ ਕਿ ਬੱਚੀ ਆ? ਅੱਛਾ।
ਹਾਂ, ਤੇ ਤੁਸੀਂ ਕੱਲ ਕਹਿੰਦੇ ਸੀ ਸਕੂਲ ਦਾ ਨਾਮ ਕੱਲ ਨੂੰ ਦੱਸੂ ਵੀਡੀਓ 'ਚ।
My school name S G G S Adarsh Senior Secondary School, Sahnewali.
Sahnewali Mansa ਜ਼ਿਲ੍ਹਾ। ਸਵਾ ਛੇ ਵਜੇ ਦਾ ਹੋ ਗਿਆ, ਪਹੁੰਚ ਗਏ ਆਪਣੇ ਚੋਬਰ ਵੀ ਭੈਣ ਨੂੰ ਸਮਾਨ ਦੇ ਕੇ ਲੋਹੜੀ ਦਾ।
ਹਾਂਜੀ ਹਾਂ, ਠੰਡ ਠੰਡ ਤੇਰੀ ਲੂਈ ਨੇ ਬਚਾਉਣ ਵਾਲੀ ਗੱਲ ਕਰਤੀ ਮੈਂ ਚੱਲ ਹਵਾ ਹੀ ਖਿੱਚ ਜਾਂਦੀ ਮਾੜੀ।
ਕਿਵੇਂ ਰਹੀ ਠੰਡ ਠੁੰਡ? ਹਾਂ, ਤੁਸੀਂ ਤਾਂ ਮੈਨੂੰ ਲੱਗਦਾ ਘੋਲ ਕਰ ਜਾਂਦੇ ਚੱਕਣ ਦੀ ਨਾ।
ਹੋਰ ਅਸੀਂ ਘੋਲ ਕਰਕੇ
ਆ ਵੇ ਆ ਵੇ ਕੱਢ ਦੇ ਰੱਖੀ ਠੀਕ ਆ, ਐਂ ਪਾ ਦੇ
ਹੂੰ, ਅੱਛਾ, ਦੋਨਾਂ ਹੀ ਲਈ।
ਦੋਨਾਂ ਨੇ ਲੈ ਲਈ।
ਭੈਣ ਠੀਕ
ਹੱਥ ਦੇ ਗਲ
ਠੀਕ ਆ।
ਸੀ ਭਾਈ? ਭੈਣ ਠੀਕ ਸੀ?
ਵਧੀਆ ਵਧੀਆ, ਰਾਜੀ
ਵਧੀਆ
ਹਾਂ ਵਧੀਆ ਮਾਤਾ ਜੀ,
ਖੁਸ਼ੀ, ਸਭ ਚੜ੍ਹਦੀ ਕਲਾ।
ਸਾਰਾ ਪਰਿਵਾਰ, ਮਾਸੀ ਤੇਰਾ ਮਾਸੜ
ਸਤਿ ਸ੍ਰੀ ਅਕਾਲ ਮਾਈ।
ਲੋਟ ਹੈ,
ਹਾਂ
ਤੇ ਹਜੇ ਉਧਰ ਭਾਈ ਤੁਹਾਡੀ ਵੱਡੀ ਉਮਰ ਹੋਵੇ, ਪਰਮਾਤਮਾ ਤੁਹਾਨੂੰ।
ਠੀਕ ਹੈ।
ਹਾਂ ਵਧੀਆ,
ਤੇ ਠੀਕ ਠਾਕ ਆ ਮਾਲ ਪਸ਼ੂ ਉਹਨਾਂ ਦਾ?
ਵਧੀਆ ਵਧੀਆ।
ਰਾਜੀ ਖੁਸ਼ੀ ਦੇਖ ਆਏ, ਡੇਅਰੀ 'ਚ ਖੜੇ ਗੱਲਾਂ ਕਰੀਏ ਵੱਧ ਤਾਂ ਘਰੇ ਤਾਂ ਘੱਟ ਹੀ ਬੈਠੇ ਸੀ।
ਅੱਛਾ ਅੱਛਾ, ਤੇ ਜੱਸੂ ਬੋਲਿਆ ਸੀ?
ਠੀਕ ਆ।
ਹੈ
ਜੱਸੂ ਨਾ
ਜੱਸੂ ਤਾਂ ਕਹਿੰਦਾ ਉਹ ਰਹੋ,
ਜੱਸੂ ਤਾਂ ਉੱਠਦਾ ਸੀ, ਚਾਬੀਆਂ ਕੱਢ ਕੇ ਟੋਪੀਆਂ ਚ ਲੁਕੋ
ਹੋਰ
ਮੈਂ ਸਾਈ
ਬੁਰੇ ਹਾਲ
ਕਹਿੰਦਾ
ਕਰਦਾ।
ਜਾਨ।
ਉਹ ਰਹਿ ਹੈ ਨਾ, ਕਹਿੰਦਾ ਮਰ ਜਾ, ਫੇਰ ਕਹੂਗਾ ਕਦੇ।
ਹਾਂ ਫਿਰ ਉਹਨੇ ਯਾਦ ਕਰਾਤਾ ਉਹਨੂੰ ਵੀ ਤੂੰ ਨਹੀਂ ਰਿਹਾ ਵੀ ਭਾਈ ਅਸੀਂ
ਹਾਂ, ਤੂੰ ਉਹਦੇ ਕਹਿੰਦਾ
ਹਾਂ, ਫੇਰ ਚੁੱਪ ਕਰਕੇ ਆਊਗਾ।
ਵੀ ਰਹਿੰਦੇ ਉੱਤੇ ਅੜੀ ਕਰਕੇ ਕਰਾਇਆ ਸੀ।
ਹਾਂ, ਫਿਰ ਚੁੱਪ ਕਰਕੇ ਆਊਗਾ ਨਾ।
ਹਾਂ
ਹਾਂ
ਨਾ ਰੁੱਸ ਕੇ ਜੀ ਭੱਜ ਗਿਆ ਫਿਰ ਫਿਰ
ਹਾਂ,
ਫਿਰ
ਮਿਲ ਕੇ ਵੀ ਨਹੀਂ ਗਿਆ।
ਆਈ ਕਰਦਾ ਡਰ ਸਿੱਧਾ ਆ ਗਈ, ਦੇਖੀ ਸੀ ਡਰ ਕੱਢ ਕੇ।
ਨਾ ਵਗ ਗਿਆ ਚੁੱਪ ਕਰਕੇ ਜੀ। ਮੈਂ ਤਾਂ ਧਾਰਾਂ ਚੋਣਾ ਕਹਿੰਦਾ ਜਾ ਕੇ। ਹਾਂ ਜਾਣ ਸਾਰ ਉਹਨੇ ਡਰਾਇਰ ਹੀ ਚਲਾ ਕੇ ਦੇਖੀ ਪਹਿਲਾਂ।
ਅੱਛਾ,
ਮਾਂ ਕਹਿੰਦੀ ਮੈਂ
ਜਵਾਕ ਨੂੰ।
ਤੇ
ਜਾਣਦਾ ਦੇਖੂਗਾ ਪਹਿਲਾਂ।
ਹਾਂ
ਠੀਕ ਆ ਜੀ, ਚਲੋ ਇੰਨਾ ਕੁ ਸੀ ਅੱਜ ਆਪਣਾ ਅੱਜ ਦਾ ਬਲੌਗ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਕੱਲ ਨੂੰ,
ਸ਼ੇਅਰ ਕਰ ਦਿਓ ਦੱਬ ਕੇ, ਦੱਸਿਓ ਭਾਈ ਮੇਰੇ ਲੋਈ ਲੱਗੀ ਕਿਵੇਂ ਲੱਗਦੀ ਹੈ।
ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਹਾਂ ਤੇ ਧੰਨਵਾਦ ਭਾਈ ਹੈਪੀ ਦਾ ਵੀ। ਆਪਣਾ ਅੱਜ ਅੱਠ ਵਜੇ ਨੂੰ ਆਜੂ ਵੀਡੀਓ, ਜਿਹੜੇ ਵੀ ਨਵੇਂ ਦੇਖ ਰਹੇ ਜਾਂ ਜਿਹਨਾਂ ਨੂੰ ਪਤਾ ਨਹੀਂਗਾ, ਤੇ ਇਹ ਇਹਦੇ ਵਾਲੇ ਚੈਨਲ ਤੇ ਵੀ ਡਿਸਕ੍ਰਿਪਸ਼ਨ 'ਚ ਉਹ ਲਿੰਕ ਪਾ ਦਿਆਂਗੇ ਤੇ ਆਪਣੇ ਗੁਰਬਰਾੜ ਬਲੌਗਸ ਵਾਲੇ 'ਚ ਵੀ।
ਹਾਂਜੀ, ਕੀ ਹਾਂ ਕੀ ਕੀ ਹੈਪੀ ਬਰਾੜ?
ਤੇ ਹਾਂ ਹੈਪੀ ਜਿਹੜੇ ਵਿੱਚ ਤੁਸੀਂ ਕਲਿੱਪ ਸੁਣੀ ਆ ਬਈ ਗਾਣਾ ਗਾਉਂਦਾ ਹੈਪੀ, ਤੇ ਹੈਪੀ ਬਰਾੜ ਸੂਰਤੀਆ, ਜੇ ਤੁਸੀਂ ਸਿੱਧਾ ਸਰਚ ਕਰਨਾ at the rate Happy Brar Surtia ਬਿਨਾਂ ਸਪੇਸ ਦਿੱਤੇ, ਤੇ ਨਹੀਂ ਡਿਸਕ੍ਰਿਪਸ਼ਨ 'ਚ ਦੇਖ ਲਓ ਬਈ ਤੁਹਾਨੂੰ ਉੱਥੇ ਲਿੰਕ ਮਿਲ ਜੂਗਾ।
ਹਾਂਜੀ,
ਤੇ ਚੱਲ ਰੱਬ ਦੀ ਕਿਰਪਾ ਹੋਈ ਜਾਂ ਤੁਹਾਡੇ ਭਰਾਵਾਂ ਦਾ ਸਾਥ ਹੋਇਆ ਤਾਂ ਵੀ ਤੁਹਾਨੂੰ ਵੀਡੀਓ ਉਹ ਵੀ ਮਿਲ ਜੂ ਤੁਰਦੀ ਫਿਰਦੀ YouTube ਤੇ ਵੀ ਕਿਤੇ। ਤੇ ਵਧੀਆ ਸੋਹਣਾ ਗਾ ਲੈਂਦਾ ਹੈਪੀ ਭਾਈ ਆਪਣਾ, ਕਿਉਂ ਲਵੀ?
ਠੀਕ ਆ ਜੀ, ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਿਹਰਬਾਨੀ ਜੀ।